ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਹ ਲੜਕੀ ਜਿਸ ਨੂੰ ਸਹੁਰਿਆਂ ਦੇ ਵੱਲੋਂ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਇਸ ਵਿਵਹਤਾ ਦਾ ਪਤੀ ਕਿਸੇ ਹੋਰ ਲੜਕੀ ਨੂੰ ਪਸੰਦ ਕਰਦਾ ਹੈ ਔਰ ਇਸ ਨੂੰ ਤਲਾਕ ਦੇਣਾ ਚਾਹੁੰਦਾ ਹੈ ਇਸੇ ਦੇ ਚੱਲਦੇ ਸੱਸ ਨਣਦ ਅਤੇ ਇਸਦੇ ਪਤੀ ਨੇ ਇਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੁਸ਼ਿਆਰਪੁਰ ਦੇ ਪਿੰਡ ਬੋਹੋਂ ਦਾ ਇਹ ਪੂਰਾ ਮਾਮਲਾ ਹੈ ਵਿਵਹਤਾ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਕੁੱਟਮਾਰ ਕਰਨ ਜ਼ਬਰਦਸਤੀ ਜ਼ਹਿਰੀਲੀ ਚੀਜ਼ ਦੇਣ ਦੇ ਇਲਜ਼ਾਮ ਲਗਾਏ ਨੇ ਪੀੜਤਾ ਨੇ ਬਿਆਨਾਂ ਦੇ ਵਿੱਚ ਦੱਸਿਆ ਕਿ ਉਸ ਦਾ ਪਤੀ ਇਕਬਾਲ ਸਿੰਘ ਨੇ ਕਿਸੇ ਹੋਰ ਲੜਕੀ ਦੇ ਨਾਲ ਸਬੰਧ ਨੇ ਔਰ ਉਸੇ ਨੂੰ ਹੀ ਉਹ ਘਰ ਲਿਆਉਣਾ ਚਾਹੁੰਦਾ ਹੈ ਜਿਸ ਤੇ ਚਲਦੇ ਇਸ ਤੇ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਪਤੀ ਦੇ ਸਾਥ ਵਿੱਚ ਸੱਸ ਤੇ ਨਨਦ ਵੀ ਖੜਦੀ ਹੈ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈਆਂ ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈਆਂ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਸੱਸ ਨੇ ਨਨਾਨ ਨੇ ਤੇ ਮੇਰੇ ਘਰ ਵਾਲੇ ਨੇ ਕੀ ਨਾਮ ਹੈ ਸੱਸ ਦਾ ਨਾਮ ਸ਼ਰਨਜੀਤ ਕੌਰ ਹੈ ਨਨਾਨ ਦਾ ਨਾਮ ਮਨਪ੍ਰੀਤ ਕੌਰ ਹੈ ਤੇ ਉਹ ਮਾਲਪੁਰ ਵੀ ਆਈ ਆ ਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ ਫਿਰ ਉਹਨੇ ਮੇਰੇ ਕੁੱਟਮਾਰ ਕਰਨ ਤੋਂ ਬਾਅਦ ਉਹਨੇ ਮੇਰੀਆਂ ਲੱਤਾਂ ਵਾਂਹ ਫੜੀਆਂ ਤੇ ਮੈਂ ਆਪਣੀ ਜਾਨ ਛੜਾ ਕੇ ਗਵਾਂਡੀਆਂ ਦੇ ਘਰ ਭੱਜੀਆਂ ਤੇ ਉਹਨੇ ਮੈਨੂੰ ਪਾਣੀ ਪਿਲਾਇਆ ਉਹਨੇ ਮੈਨੂੰ ਪੁੱਛਿਆ ਕਿ ਪੋਤਾ ਤੂੰ ਘਰ ਆ ਗਈਆਂ ਉਹ ਸੰਟੀ ਦਾ ਨਾਮ ਬਿੰਦਰ ਆ ਤੇ ਮੈਂ ਉੱਥੋਂ ਮੈਨੂੰ ਇਹ ਫੇ ਦੋਨੇ ਛਣੇ ਲੈ ਆਏ ਜਾਂ ਮੇਰਾ ਘਰ ਵਾਲਾ ਤੇ ਮੇਰੀ ਸਾਸਰ ਉਹਨਾਂ ਤੋਂ ਬਾਅਦ ਉਹਨੇ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈਆਂ ਨਾਨਨੇ ਜਰ ਮੌਤ ਤੋਂ ਬਾਅਦ ਨਾ ਨਾ ਮੇਰੇ ਚਪੇੜਾ ਕਾਫੀ ਛੱਡੀਆਂ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਕਿ ਮੈਨੂੰ ਕੀ ਹੋਇਆ ਕਿ ਨਹੀਂ ਹੋਇਆ ਮੈਡਮ ਇਸ ਕੋ ਪਹਿਲਾਂ ਵੀ ਕੁਝ ਹੋਇਆ ਜਾਂ ਪਹਿਲੀ ਵਾਰੀ ਐਕਟੀਵਿਟੀ ਹੈ ਨਹੀਂ ਪਹਿਲਾਂ ਵੀ ਹੋਇਆ ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਪੇ ਹੈ ਨਹੀਂ ਸੀ ਕਿ ਮੈਂ ਮਾਸੀਆਂ ਨੇ ਪਾਲਿਆ ਸੀ ਕਾ ਮੈਂ ਮਾਸੀਆਂ ਨੂੰ ਕੁਝ ਨਹੀਂ ਸੀ ਦੱਸਦੀ ਉਦੋਂ ਦੀ ਬਟ ਹੁਣ ਉਹ ਨਹੀਂ ਕੁਝ ਜ਼ਿਆਦਾ ਹੀ ਕਰਤਾ ਸੀਗਾ ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ ਕੀ ਮੰਗ ਕਰਦੇ ਹੋ ਮੈਨੂੰ ਉਨ੍ਹਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਅੱਜ ਮੇਨਾਂ ਹੋਇਆ ਕੱਲੂ ਕਿਸੇ ਹੋਰ ਦੀ ਧੀ ਤੇ ਪੈਣਾ ਹੋਊ ਬਖ ਇਸ ਕਰਕੇ ਉਨ੍ਹਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲ ਰਿਹਾ ਸੀ ਬਹੁਤ ਗੱੜ ਦੀ ਕੁੜੀ ਨਾ ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕਟਮਾਰ ਕਰ ਤੇ ਇਹ ਤੋਂ ਡਿਵੋਰਸ ਲੈ ਮੈਂ ਤੇ ਇਹਨਾਂ ਵਿਆਹ ਕਰਵਾਉਣਾ ਹੈ ਬੈਨੀਫੀਸ਼ੀਅਨ ਜਿਹੜਾ ਚੱਲ ਰਿਹਾ ਸੀ ਕਦੋਂ ਦਾ ਤੁਹਾਨੂੰ ਪਤਾ ਲੱਗਦਾ ਕਿ ਕੀ ਰਿਲੇਸ਼ਨ ਮੈਨੂੰ ਤਾਂ ਲੇ ਥੋੜੇ 3 ਮਹੀਨੇ ਹੋਏ ਆ ਪਤਾ ਲੱਗਦਾ ਜਿਵੇਂ ਮੈਂ ਬੋਲਦੀ ਸੀ ਕਿ ਉਹਨੂੰ ਛੱਡ ਦੇ ਕਹਿੰਦਾ ਉਹਨੂੰ ਨਹੀਂ ਛੱਡਣਾ ਤੈਨੂੰ ਛੱਡਣਾ ਕਹਿੰਦਾ ਤੇ ਤੋਂ ਡਿਵੋਰਸ ਲੈਣਾ ਹੈ ਮੇਰਾ ਨਾਮ ਰਾਜਵਿੰਦਰ ਪਾਲਾ ਜਿਹੜਾ ਪਿੰਡੋਂ ਤੁਹਾਡਾ ਮੇਰਾ ਪਿੰਡ ਹੈਗਾ ਆ ਪੱਟੀ ਪੱਟੀ ਮੇਰੇ ਪੇਕੇ ਆ ਮੇਰੇ ਮੈਰਜ ਹੋਇਆ ਕਿ ਲਗਰੂਨ ਚ ਪਰ ਹੁਣ ਮੈਂ ਪੱਟੀ ਰਹਿਣੀ ਕਿਉਂਕਿ ਮੇਰੇ ਉੱਤੇ ਮੰਮੀ ਡੈਡੀ ਇਹ ਹੋਇਆ ਸੀਗਾ ਤੁਸੀਂ ਬਣ ਕੁੜੀ ਇਹ ਮੇਰੀ ਭਾਣ ਜੀ ਆ ਸਰ ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਸਾਨੂੰ ਬਾਹਰੋਂ ਲੋਕਾਂ ਦੇ ਮਤਲਬ ਉਹ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੀ ਸਾਡੀ ਕੁੜੀ ਨੂੰ ਕੁੱਟਮਾਰ ਦਿੱਤਾ ਹੈ ਤਾਂ ਉਹ ਮੌਜੂਦ ਮੁੱਕ ਚੁੱਕੀ ਹੈ ਵੀ ਤੁਸੀਂ ਪਹੁੰਚ ਜਾਓ ਮੈਨੂੰ ਯਕੀਨ ਨਹੀਂ ਸੀ ਹੁੰਦਾ ਮੈਂ ਕਦੇ ਕਿਸੇ ਨੂੰ ਫੋਨ ਕਰ ਕਦੇ ਕਿਸੇ ਨੂੰ ਫੋਨ ਕਰ ਫਿਰ ਅਸੀਂ ਪਹੁੰਚੇ ਆ ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਆ ਇੱਥੇ ਦਾ ਹਾਲਾਜ਼ ਪਰੋਨੇ ਪਏ ਆ ਤਾਂ 2-3 ਦਿਨ ਹੋ ਗਏ ਆ ਇਹਨੂੰ ਤਾਂ ਬਿਲਕੁਲ ਸੁੱਤ ਨਹੀਂ ਸੀ ਉਹਨਾਂ ਨੇ ਇੰਨੀ ਕਕੁੱਟੀ ਆ ਤੇ ਇਹਨੂੰ ਕੁੱਟ ਕੇ ਜ਼ਹਿਰ ਪਲਾਈਓ ਕਿਤੇ ਸ਼ਿਕਾਇਤ ਵੀ ਕੀਤੀ ਤੁਸੀਂ ਇਸ ਸੰਬੰਧ ਵਿੱਚ ਹਾਂਜੀ ਇਸ ਸੰਬੰਧ ਵਿੱਚ ਵੀ ਸ਼ਿਕਾਇਤ ਵੀ ਕੀਤੀ ਜਾਂ ਪਰਚਾ ਕਿਟਾਇਆ ਹਾਂਜੀ ਅਸੀਂ ਪਰਚਾ ਕਿਟਾ ਦਿੱਤਾ ਆ ਹਾਂਜੀ ਦੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ ਕਿਸੇ ਦੀ ਧੀ ਦੇ ਨਾਲ ਵੀ ਨਾ ਹੋਊਗਾ ਨਾ ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ ਤੇ ਉੱਤੇ ਤੇ ਜੇ ਇਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਉਹ ਅੱਜ ਇਸ ਜਨਾਨੀ ਨੇ ਸਾਡੀ ਧੀ ਦਾ ਘਰ ਪੱਟਿਆ ਉਸ ਜਨਾਨੀ ਵਿੱਚ ਨਾਲ سزا ਮਿਲਣੀ ਚਾਹੀਦੀ ਉਹਦੇ ਵਿੱਚ ਨਾ ਇੱਕ ਲੜਕੀ ਪ੍ਰਿਯੰਕਾ ਨੇ ਦੱਸਿਆ ਸੀ ਕਿ ਉਹਨੂੰ ਉਹਦੇ ਇਨ-ਲॉਜ਼ ਵੱਲੋਂ ਚਾਇਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦੋ ਦਿਨ ਚ ਠੀਕ ਨਹੀਂ ਸੀ ਲੜਕੀ ਤੇ ਉਹਦਾ ਅਨਫਿਟ ਦਿੱਤਾ ਸੀ ਡਾਕਟਰ ਉਸ ਨੂੰ ਜੋ ਇਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇ ਰਹੀ ਹੈ ਇਨ ਫੈਕਟ ਚੜ੍ਹੇ ਸੀ ਸਭ ਉੱਥੇ ਬੈਠੇ ਨੇ ਤੇ ਉਸੇ ਸਾਥ ਵੀ ਆਪਾਂ ਕਾਰਵਾਈ ਅਮਲ ਦੇਸ਼ ਕਰਾਂਗੇ